ਹੈਗਾ ਉਹਦਾ। ਲੈ ਬੋਲੋ।
ਬੋਲੋ ਜੀ, ਚਲੋ ਬਾਬੇ ਦੇ ਚੱਲੀਏ ਇਹਦੇ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ Mr Pindu Jodi ਤੇ। ਤੇ ਜਿੰਨੇ ਵੀ ਆਪਣੇ ਸੈਣ ਭਗਤ, ਸਾਰਿਆਂ ਨੂੰ ਬਾਬਾ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ
ਦਿਹਾੜੇ ਦੀਆਂ।
ਬਹੁਤ ਬਹੁਤ ਵਧਾਈਆਂ
ਵਧਾਈਆਂ ਹੋਣ। ਤੇ ਹੁਣ ਆਪਾਂ ਚੱਲੇ ਆਂਗੇ ਅੱਜ ਉੱਥੇ
ਬਾਬਾ ਜੀ ਪ੍ਰਤਾਪਪੁਰੇ।
ਬਾਬਾ ਪ੍ਰਤਾਪਪੁਰ।
ਬਾਬਾ ਜੀ ਪ੍ਰਤਾਪਪੁਰੇ ਫਲੋਰ ਕੋਲ। ਤੇ ਅੱਜ ਭਾਈ ਦੂਜ ਵੀ ਆ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਤੇ ਆ ਵੀਰ ਜੀ ਦੀਦੀ ਨੂੰ ਛੱਡਣ ਆਏ ਨੇਗੇ ਪਿੰਡੋਂ, ਤੇ ਆਪਾਂ ਤਿਆਰੀ ਕਰ ਲਈ। ਉਹ ਪਤਾ ਨਹੀਂ ਕਿਹਦਾ ਫੋਨ ਸੁਣ ਰਹੀ ਹੈ ਭੈਣ।
ਰਾਧੂ ਦਾ।
ਰਾਤ ਦਾ
ਅੱਛਾ,
ਆ ਜਾਓ।
ਤੇ ਹੁਣ ਆਪਾਂ ਚੱਲਦੇ ਆਂਗੇ ਜੀ। ਲੈ ਫੜ ਆਪਣਾ ਸਮਾਨ। ਹਾਂ ਹਾਂ, ਬਾਹਰਲਾ ਮਾਹੌਲ ਵਧੀਆ ਹਨਾ।
ਹੋਰ ਗਰਮੀ ਪਤਾ ਨਹੀਂ ਹੋਰ।
ਮੈਂ ਕਿਹਾ ਮੈਂ ਤਾਂ ਤੇਰਾ ਡੱਬਾ ਵੀ ਲਿਆਈ, ਤੇਰਾ ਡੱਬਾ ਲਈ ਸੀ ਮੈਂ।
ਚੱਲ ਸ਼ੁਕਰ ਆ।
ਹਾਂ,
ਤਾਂ ਹੀ ਤਾਂ ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਸਵੇਰੇ ਮੈਂ ਤਾਂ ਪੈਸੇ ਵੀ 500 ਦਿੱਤੀ, ਮੈਂ ਉੱਥੇ ਤੜਾਉਂਗੀ
ਫਿਰ ਮੈਂ ਲਿਆ।
ਮੇਰੇ ਨਾਲ ਚੱਲ ਤੂੰ।
ਖੁੱਲਾ।
ਚੱਲ ਕੋਈ ਨਾ। ਤੇ ਲੋ ਜੀ, ਆਪਣੀ ਇੱਧਰ ਗੱਡੀ ਤਿਆਰ ਆ ਗਈ ਤੇ ਆਪਾਂ ਚੱਲਦੇ ਆ ਹੁਣ। ਤੇ ਵਧੀਆ ਵਧੀਆ ਆਪਣਾ ਸਫ਼ਰ ਹੋਵੇ ਤੇ ਕਰਦੇ ਆ ਬਾਬਾ ਜੀ ਦੇ ਦਰਸ਼ਨ ਤੇ ਨਾਲੇ ਤੁਹਾਨੂੰ ਕਰਵਾਉਣੇ ਆ। ਤੁਸੀਂ ਬਣੇ ਰਹੋ ਤੁਸੀਂ ਆਪਣੀ ਵੀਡੀਓ ਦੇ ਨਾਲ।
ਤੁਹਾਨੂੰ
ਤੁਹਾਨੂੰ ਵੀ ਬਹੁਤ ਬਹੁਤ। ਵੀਰ ਜੀ ਨੂੰ ਮਿਲੀ ਨੀ ਛੁੱਟੀ ਜੀ, ਤਾਂ ਇਹਨਾਂ ਦਾ ਵੀ ਕਰਦਾ ਜਾਣ ਨੂੰ, ਹਨਾ ਵੀਰ ਜੀ?
ਹਾਂਜੀ,
ਚਲੋ ਚਾਹ
ਕੋਈ ਗੱਲ ਨਹੀਂ।
ਓਕੇ ਜੀ,
ਪਾਣੀ ਤਾਂ ਅਸੀਂ ਕਿਸੇ ਨੂੰ ਪੁੱਛਿਆ ਨਹੀਂ ਹੈਗਾ, ਗੱਡੀ 'ਚ ਬਹਿ ਗਏ।
ਕੋਈ ਗੱਲ ਨਹੀਂ।
ਲੋ ਜੀ, ਆਪਣੀ ਗੱਡੀ ਹੋ ਗਈ ਸਟਾਰਟ, ਚੱਲਦੇ ਆਂਗੇ ਆਪਾਂ ਆਪਣੇ
ਭਾਈ ਆਹ ਸ਼ੀਸ਼ਾ ਸ਼ੀਸ਼ਾ ਜੇ ਤੁਸੀਂ ਚਾਹੋਗੇ ਤਾਂ ਕਰਵਾ ਸਕਦੇ ਹੋ, ਡਾਊਨ ਕਰਾਂ ਮੈਂ ਵੀ?
ਸੈਣ ਭਗਤ ਦੇ। ਹਾਂ, ਥੋੜਾ ਜਿਹਾ ਡਾਊਨ ਕਰ ਦੇਗੀ ਪਹਿਲਾਂ ਤਾਂ, ਸਵੇਰ ਸਵੇਰ ਦੀ ਹਵਾ ਲੱਗ ਜੂਗੀ ਵਧੀਆ ਠੰਡੀ ਠੰਡੀ ਜੀ।
ਨਾ ਚਲੋ ਆਪਾਂ ਕਿਹੜਾ ਤਾਂ ਠੀਕ ਹੈ ਭਾਈ।
ਇਹ ਸਵੇਰ ਦੀ ਬਾਹਲੀ ਹਵਾ ਨਾ ਲਵਾਈ ਅਸੀਂ ਕਿਤੇ ਚੜ ਕੇ।
ਏਸੀ ਨਹੀਂ ਉਹ ਕਰ ਦੇਗੀ ਤੈਨੂੰ।
ਨਾ ਏਸੀ ਨਹੀਂ ਹੁਣ ਲੱਗਦਾ।
ਏਸੀ ਥੋੜੂ ਹੋਣਾ।
ਹੁਣ ਆਪਾਂ ਹੀ ਆਨੰਦ ਲੈਂਦੇ ਜਾਵਾਂਗੇ ਪੂਰਾ ਬਾਬਾ ਜੀ ਦੀ ਕਿਰਪਾ ਨਾਲ।
ਏਸੀ ਵਾਲਾ ਕਿੱਥੇ ਕੰਮ ਰਹਿ ਗਿਆ ਹੁਣ।
ਜੈ ਬਾਬਾ ਸੈਣ ਭਗਤ ਜੀ।
ਕਹਿੰਦੀ ਮੈਂ ਤੇਰੇ ਵਰਗੀ ਜਵਾ ਦੇ ਤਾਂ ਮੈਂ ਕਿਹਾ ਫਿਰ ਤੂੰ ਮੈਨੂੰ ਇੱਕ ਵਾਰ
ਹਾਂ।
ਆਪਾਂ ਚੱਲਿਆਂਗੇ ਜੀ ਬਖਸ਼ੀਆਲ ਨੂੰ। ਤੇ ਰਾਤ ਵੈਸੇ ਮੈंने ਫੋਨ ਵੀ ਕਰੇ ਸੀਗੇ ਚਾਚੀ ਨੂੰ, ਸੱਸ ਨੂੰ, ਚਾਚੀ ਸੱਸ ਨੂੰ ਤੇ ਨਾਲੇ ਜਠਾਣੀ ਨੂੰ।
ਨਾ ਲਈ ਵੀਰੇ। ਹਾਂ, ਬਸ ਇਹਨੂੰ ਕਹਦੇ ਬਸ ਕੁਛ ਨਾ ਚੱਕਿਆ, ਆਪਦੇ ਚਾਰ ਪੈਸੇ ਚੱਕੇ, ਅਸੀਂ ਇੱਧਰ ਨੂੰ ਆ ਰਹੇ ਹਾਂ ਇੱਧਰ।
ਤੇ ਜੇ ਉਹਨਾਂ ਨੇ ਰਾਤ ਦਾ ਮੈਨੂੰ ਜਵਾਬ ਦਿੱਤਾ ਸੀਗਾ ਵੀ ਅਸੀਂ ਜਾਣਾ ਨਹੀਂ ਹੈਗਾ ਭਾਈ, ਹਨਾ।
ਹਾਂ,
ਤੇ ਹੁਣ ਸਵੇਰੇ ਦੀਦੀ ਕੋਲੇ ਆਏ ਫੋਨ,
ਬਸ ਕਹਿੰਦਾ ਨਿਕਲਿਆ ਨਿਕਲਣ ਲੱਗੀ ਆ ਬਾਥਰੂਮ ਚੋਂ। ਮੈਂ ਕਿਹਾ ਦੋ ਪੈਸੇ ਚੱਕੇ ਤੇ ਤੁਰ ਪਿਆ।
ਤੇ ਉਹਨਾਂ ਨੂੰ ਫਿਰ ਚੱਲ ਆਪਾਂ ਕਿਹਾ ਵੀ ਗੱਡੀ ਜਾਊਗੀ ਹਨਾ, ਜਿਹੜਾ ਬੈਠ ਕੇ ਵਗ ਜੂ, ਬਾਬਾ ਜੀ
ਓਏ ਚਲੋ ਹਾਂ ਗੱਲ ਕਹਿਣਗੇ।
ਇਹ ਥੋੜਾ ਜਿਹਾ ਬੰਦ ਕਰਨਾਗਾ ਹੈ ਕਰੀਏ ਤੂੰ ਆਂਦਾ ਹੁੰਦਾ
ਦੇ ਦਰਸ਼ਨ ਪਾਏ ਆਣਗੇ ਦੇਖ ਹਨਾ। ਤੇ ਹੁਣ ਆਪਾਂ ਕਿਹਾ ਵੀ ਅੱਧਾ
ਕੀ ਕਰਨਾ ਬੰਦਾ?
ਐ ਨਹੀਂ, ਉਹ ਥੋੜਾ ਜਿਹਾ ਉੱਪਰ ਕਰਨਾ।
ਰਸਤੇ ਲੈ ਆਵਾਂਗੇ ਉਹਨਾਂ ਨੂੰ, ਅੱਧਾ ਰਸਤੇ ਉਹ ਆ ਰਹੇ ਨੇਗੇ ਇੱਧਰ ਨੂੰ।
ਬਸ ਬਸ ਆਏ ਫਿਰ ਤੂੰ
ਲਓ, ਚਾਚੇ ਨੇ ਮੋਟਰਸਾਈਕਲ ਕੱਢਿਆ ਸੀ ਲੱਗਦਾ ਛੱਡਣ ਲਈ ਮਾਸੀ ਨੂੰ।
ਹੁਣ ਫੇਰ ਚਾੜਤਾ ਬਈ। ਦੇਖ, ਇਹ ਵੀ ਕਾਰਨ ਸੀ, ਉਹਨੇ ਮੋਟਰਸਾਈਕਲ ਥੱਲੇ ਤਾਰਨਾ।
ਤੇ ਸਹੀ ਆ ਨਾ।
ਵੀਰ ਚੜਾਉਣਾ ਸੀ, ਇਹ ਕਿਵੇਂ ਸੁੱਤਾ ਪਿਆ ਰਹਿ ਜਾਂਦਾ ਵੀ ਨਾ ਵੀ ਵੀਰ।
ਤੇਰਾ ਫੌਜੀ ਫੌਜੀ ਹੋਣਾ ਆਇਆ ਵਿਚਾਰਾ।
ਉਹ ਵਿਚਾਰਾ ਹਲੇ ਹੁਣ ਪਹੁੰਚਿਆਗਾ।
ਉੱਧਰ ਵੀ ਕਰਨਾ ਮਾੜਾ ਜਿਹਾ, ਉੱਧਰ ਵੀ ਕਰਨਾ ਬੰਦ।
ਹੈਂ, ਇੱਧਰ ਨਹੀਂ ਆਇਆ।
ਉਹ ਤਾਂ ਵਗ ਗਿਆ ਹੋਣਾ। ਤੁਸੀਂ ਤਾਂ ਵਿਚਾਲੇ ਜੇ ਲਾਤੀ ਜੀ ਗੱਡੀ, ਮੋੜੋ ਨਾ।
ਕੋਈ ਨਾ,
ਉਹ ਮੈਂ ਕਿਹਾ ਚਲਾਓਗੇ।
ਅੱਛਾ,
ਇੱਥੇ ਕੌਣ ਆ ਰਿਹਾ ਹੁਣ?
ਹਾਂ,
ਆ ਵਿਚਾਰਾ ਡੋਗੀ ਹੋਇਆ। ਹਾਂ, ਤੈਂ ਵੀ ਜਾਣਾ?
ਆ ਗਈ ਕਾਲੋ, ਨੀ ਕਾਲੋ, ਆ ਦੇਖ ਮੈਂ ਆ ਕਾਲੋ।
ਲੈ ਦੱਸ,
ਇੱਧਰ ਦੇਖ।
ਕੁਛ ਪਾਏਂਗੀ ਫਿਰ ਤਾਂ ਦੇਖ ਲੈ।
ਕਾਲੋ ਹੁਣ ਮੇਰੇ ਕੋਲ ਹੈ ਨਹੀਂ, ਉੱਥੇ ਜਾਊਗੀ ਇਹ ਘਰੇ।
ਨਿਕਲਿਆ ਭਾਈ, ਕਰ ਦੋ ਮਾਸੀ ਨੂੰ ਫੋਨ।
ਦੀਦੀ, ਮਾਸੀ ਨੂੰ ਉਧਰਲੀ ਸਾਈਡ ਬਿਠਾ ਲਿਓ।
ਲੈ ਹੁਣ ਉਹ ਤਾਂ ਝਾਕੀ ਦਾ ਜਾਂਦਾ, ਕਹਿੰਦੀ ਕਰਦੇ ਮਾਸੀ ਨੂੰ ਫੋਨ, ਉਹਨੂੰ ਪਤਾ ਤਾਂ ਹੈ।
ਕਿੱਥੋਂ ਝਾਕ ਰਿਹਾ ਤਾਂ ਬਾਗੇ।
ਫਿਰ ਉਹਨੇ ਕਹਿ ਤਾਂ ਦਿੱਤਾ ਨਾਲ ਦੀ ਨਾਲ, ਕਹਿੰਦਾ ਆ ਗਏ, ਉਹ ਤਾਂ ਆ ਗਏ, ਐ ਕਿਹਾ ਤਾਂ ਹੈਗਾ ਉਹਨੇ।
ਆਹੋ, ਕੁਛ ਕਰ ਲੈ ਕਰਨਾ।
ਆਹ
ਹਾਂ, ਫੜ ਗਈ।
ਅੱਛਾ, ਖੜ ਜਾਂਦੀ ਆ, ਚੱਲ ਤਾਂ ਰਹੀ ਆ।
ਰੁਕ ਗਈ।
ਉਹ ਆਪਣਾ ਗੁਰੂ ਘਰ ਜੀ ਬਖਸ਼ੀਵਾਲ ਦਾ।
ਦੋਨੇ ਮਾਵਾਂ ਧੀਆਂ ਨਾਲ ਹੀ ਤੁਰ ਪਈਆਂ ਵੀ ਕੁਛ ਲੈ ਕੇ ਆਓ।
ਫੌਜੀ ਸਾਹਿਬ ਨੂੰ ਪਾਲਾ ਲੱਗ ਰਿਹਾ ਲੱਗਦਾ।
ਇੱਧਰ ਸਾਡੇ ਵੀਰ ਜੀ ਆ ਰਹੇ ਨੇਗੇ।
ਠੰਡ ਲੱਗ ਰਹੀ
ਇਹਨਾਂ ਤੋਂ ਪਹਿਲਾਂ ਪਹੁੰਚ
ਪਾਲਾ ਨਹੀਂ ਲੱਗ
ਆ
ਗਏ ਨਾ।
ਰਿਹਾ ਹੈਗਾ ਇਹਨੂੰ।
ਉਹਨੂੰ ਚਾੜ ਕੇ ਪਾਲਾ ਆਪ ਗੱਡੀ ਲੈ ਕੇ ਆ ਗਏ, ਉਹਨੂੰ ਪਾਲਾ ਚਾੜਤਾ।
ਇਹਨੂੰ ਤਾਂ ਨਾ ਵੀਰ ਜੀ ਨੂੰ ਜੀ ਕਰਦਾ ਹੁਣ ਇਹਦਾ ਵੀ ਨਾਲ ਜਾਣ ਨੂੰ।
ਹੋਰ ਲੈ ਜੀ ਕਰਦਾ ਇਹਦਾ ਵੀ, ਹੁਣ ਕੀ ਕਰੇ ਵਿਚਾਰਾ।
ਹੋਰ ਮਜਬੂਰੀ ਆ।
ਉਹ ਹੁਣ ਤਾਂ ਅਸੀਂ ਪਿੰਡ ਲੈਣ ਆਏ ਗਏ, ਤੂੰ ਤਿਆਰ ਹੋ ਜਾ।
ਨਾਲੇ ਤਾਂ ਮੈਨੂੰ ਠੰਡ ਚ ਮਾਰੇ ਤੜ।
ਅਸੀਂ ਉਹੀ ਤਾਂ ਗੱਲ ਕਰੀ ਜਾਂਦੇ ਆ ਵੀ ਨਾਲੇ ਤਾਂ ਉਹਨੂੰ ਠੰਡ 'ਚ
ਦੇਖੋ,
ਮੈਂ ਕੀ ਕਹਿਣਾ, ਪਾ ਕੁੜਤਾ ਪਜਾਮਾ ਯਾਰ।
ਮਾਰਤਾ। ਇਹ ਤਾਂ ਬਾਬੇ ਨੇ ਐਂ ਕਿਹਾ ਸੀ, ਕਹਿੰਦਾ ਤੁਸੀਂ ਪਹਿਲਾਂ ਘਰੇ ਇੱਕ
ਉਹ ਮੈਂ
ਇਹ ਆ ਜਾ ਕੁਲਵਿੰਦਰ,
ਵਾਰ ਗੇੜਾ ਹੋਰ ਮਾਰ ਕੇ ਆਓ। ਸੈਨ ਭਗਤ ਨੇ ਕਹਿੰਦਾ ਤੁਸੀਂ ਜਾਓ ਪਿੰਡ, ਗੇੜਾ ਮਾਰ ਕੇ ਆਓ।
ਇਹ ਆ ਜਾ ਭੈਣੇ, ਇੰਨਾ ਟਾਈਮ ਲਾਈ ਜਾ ਰਹੀ ਹੈਗੀ।
ਹੈ ਮਾਸੀ,
ਮੈਂ ਤਾਂ ਠੰਡਾ ਪਾਣੀ ਪਾ ਲਿਆ ਦੋ ਬੁੱਕਾ।
ਚੱਲ ਕੁਛ ਨਹੀਂ ਹੁੰਦਾ, ਤਲਾਈ 'ਚ ਵੀ ਤਾਂ ਠੰਡੇ ਪਾਣੀ ਨਾਲ ਨਹਾਉਂਦੀ।
ਜੇ ਦੇਖ ਠੰਡਾ ਪਾਣੀ ਪਾਇਆ, ਜੇ ਇਸ਼ਨਾਨ ਕਰਦੀ ਉੱਥੇ ਬਾਬਾ ਜੀ ਦੇ, ਉੱਥੇ ਵੀ ਤਾਂ ਠੰਡੇ ਪਾਣੀ ਚ ਨਹਾਉਣਾ ਪੈਂਦਾ।
ਉਹ ਬਾਬਾ ਜੀ ਨੂੰ ਪਤਾ ਸੀਗਾ ਵੀ ਇਸ਼ਨਾਨ ਇੱਥੇ ਹੀ ਕਰਕੇ ਜਾਊ ਠੰਡੇ ਪਾਣੀ ਨਾਲ। ਆਹ ਦੇਖੋ ਭਈ, ਆ ਮਾਸੀ ਨੇ ਕਰਵਾਇਆ ਹੈ।
ਖੋਲ ਦੋ।
ਖੁੱਲੀ ਤਾਂ ਹੈਗੀ ਆ।
ਦੱਬ ਕੇ ਖੁੱਲੂ ਮਾਸੀ, ਦੱਬ ਕੇ, ਦੱਬ ਕੇ।
ਉਹ ਬਾਈ ਕੁਛ ਨਹੀਂ ਹੁੰਦਾ ਬਟਨ ਤਾਂ,
ਖੁੱਲਦੀ ਨਹੀਂ ਮੈਥੋਂ ਇਹ।
ਉਹਨਾਂ ਅੱਗੇ ਸਾਈਡ ਤੇ ਕਰ ਲਓ, ਇਹਨੇ ਸਾਈਡ ਤੇ ਕਰਿਓ।
ਦੇਖੀ ਯਾਰ, ਖੋਲਦੀ ਨਾ।
ਖੁੱਲਦੀ ਕਿਉਂ ਨਹੀਂ? ਤਾਂ ਪੋਲੀ ਜਿਹੀ ਖੁੱਲ ਜਾਂਦੀ ਆ।
ਉਹ ਖੁੱਲਦੀ ਨਹੀਂ। ਪਹਿਲਾਂ ਮੈਥੋਂ ਕਿਹੜਾ ਖੁੱਲੀ
ਮੈਂ ਤਾਂ ਜਵਾਕਾਂ ਵਾਂਗੂ ਬੂਟ,
ਅੰਦਰੋਂ ਲੋਕ ਤਾਂ ਨਾਲ ਸਕਦੇ ਆ,
ਟਕ ਟਕ।
ਆ ਦੇਖ, ਟਾਈਟ ਨੇ ਤੁਹਾਡੇ ਤਾਂ।
ਮੈਂ ਤਾਂ ਬੂਟ ਵੀ ਪੈਰਾਂ 'ਚ ਚੱਕੀ ਫਿਰਦੀ ਜਵਾਕਾਂ ਵਾਂਗੂ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਬਾਬੇ ਨੇ
ਬੂਟ ਕਿਹੜਾ ਹੁਣ ਪਾਉਣੇ ਨੇ ਵਿੱਚ ਬੈਠੇ।
ਵਿੱਚ ਹੀ ਰੱਖ ਦੇ।
ਲੈ ਮਾਸੀ ਫੜ।
ਇਹ ਤਾਂ ਜਿਵੇਂ ਆ ਘੱਟ ਕਰ।
ਚਲੋ ਜੀ, ਠੀਕ ਹੈ ਜੀ।
ਉੱਥੇ
ਨਹੀਂ ਮੈਂ
ਆ ਜਾ ਵੀਰ ਜੀ,
ਵੀ ਤਾਂ ਤਲਾਈ ਚ ਨਹਾਉਂਦੀ।
ਚਲੋ ਚਲੋ, ਹੁਣ ਨਾ
ਟਾਈਮ ਆ, ਆ ਜਾਓ।
ਮੈਂ ਤਾਂ ਬੈਠੀ ਸੀ ਚੁੱਪ ਜੇ ਕਰੀ, ਚਾਹ ਵੀ ਬਾਟੀ ਪਾਈ ਹੋਈ ਛੱਡੇ ਮੈਂ ਤਾਂ।
ਤੁਸੀਂ ਚਲੋ ਹੌਲੀ ਹੌਲੀ।
ਚਲੋ ਠੀਕ ਹੈ ਜੀ, ਮਿਲਦੇ ਆਂਗੇ, ਕਰਾਉਣੇ ਆ ਤੁਹਾਨੂੰ ਦਰਸ਼ਨ ਬਾਬਾ ਜੀ ਦੇ।
ਓਕੇ ਜੀ, ਬਾਏ।
ਲਓ ਜੀ, ਚੱਲ ਪਏ ਆਪਾਂ ਵਾਪਸੀ।
ਇਸੇ ਜੀ ਸਮਾਨ ਪਾਇਆ ਪਿਆ ਸੀ ਅਈ।
ਪਹਿਲੀ ਵਾਰ ਖਾਦੀ।
ਹੋਰ ਮੈਂ ਤਾਂ ਕੱਲ ਦਾ ਪਰਸ ਪ੍ਰੈਸ ਕਰ ਕਰਕੇ ਪਾਰ ਕੇ ਪੱਟੀਆਂ। ਮੈਂ ਜਦ ਰਹੀ ਇਹ ਵੀ ਫੋਨ ਆਈ ਹੋਈ ਤੇ ਵਾਹਿਗੁਰੂ ਦੇ ਮੱਥਾ ਟੇਕ।
ਆਪਾਂ ਚੱਲ ਪਏ ਜੀ ਹੁਣ ਸੰਗਰੂਰ ਨੂੰ। ਸੰਗਰੂਰ ਧੂਰੀ ਮਲੇਰਕੋਟਲਾ ਜੀ।
ਜੀ।
ਸਵਾਰੀਆਂ ਵੀ ਖੜ ਗਈਆਂ ਦੇਖ ਲਓ ਆ ਕੇ।
ਹਾਂ, ਫਿਰ 4 ਵਜੇ ਖੜਦੇ ਆ ਬੰਦੇ ਜਾਂਦੀਆਂ ਚੰਡੀਗੜ੍ਹ।
ਨਹੀਂ ਉਹ ਬੱਸ ਕਹਿੰਦੇ, ਉਹ ਭੈਣੀ ਵਾਲੀ ਮਾਸੀ ਕਹਿੰਦੀ ਬੱਸ ਵੀ ਅਸੀਂ ਪੁੱਛ ਲਈ ਸੀਗੀ, ਬੱਸ ਵੀ ਕਹਿੰਦੇ 5 ਵਜੇ ਚੱਲਦੀ ਆ।
ਹਾਂ, ਚੱਲਦੀ ਹੈਗੀ।
ਹਾਂ
ਉਧਰੋਂ ਆਉਂਦੀ ਹੈਗੀ ਮਾਨਸਾ ਵਾਲੀ।
ਹਾਂ, ਕਹਿੰਦੇ 5 ਵਜੇ ਇੱਥੋਂ ਚੱਲਦੀ ਆ ਬੱਸ।
ਵਾਗੇ ਹੋ।
ਮਾਸੀ ਦਾ ਮੁੰਡਾ ਜਾਂਦਾ ਲੁਧਿਆਣੇ 5 ਵਜੇ ਤੱਕ ਹੈ।
ਹਾਂ ਬਾਗੇ ਉਹ ਤਾਂ
ਸੁਖਜੀਤ ਤਾਂ ਕਹਿੰਦੀ ਆਪਦੀ ਗੱਡੀ ਲੈ ਕੇ ਜਾਣਗੇ ਕਿਤੇ।
ਗੱਡੀ ਲੈ ਕੇ ਨੀ ਜਾਂਦੇ, ਗੱਡੀ ਕਰਾਈ ਆ ਲੱਗਦਾ ਉਹਨਾਂ ਨੇ। ਢੀਂਡਸੇ ਵਾਲੇ ਨਾਲ ਗਏ ਨੇ ਉਹ। ਪਹਿਲਾਂ ਮੈਂ ਉਹਨਾਂ ਨੂੰ ਹੀ ਫੋਨ ਕਰਿਆ ਸੀ ਪਹਿਲਾਂ, ਬਾਅਦ ਚ ਤੁਹਾਨੂੰ ਕਰਿਆ। ਪਹਿਲਾਂ ਮੈਂ ਉਹ ਵੀ ਕਹਿੰਦੀ ਆ ਮੈਨੂੰ ਦੱਸ ਦੀ, ਮੈਂ ਕਿਹਾ ਮੈਂ ਹਜੇ ਫਾਈਨਲ ਨਹੀਂ ਕਰ ਸਕਦੀ, ਸ਼ਾਮ ਨੂੰ ਘਰੇ ਜਾ ਕੇ ਦੱਸੂ ਮੈਂ ਕਿਹਾ। ਫਿਰ ਉਹ ਜਦੋਂ ਉਹਨਾਂ ਨੇ ਜਵਾਬ ਦਿੱਤਾ ਫੇਰ ਹੀ ਤੁਹਾਨੂੰ ਬਾਅਦ ਚ ਮੈਂ ਫੋਨ ਕਰਿਆ ਸੀਗਾ ਵੀ ਜੇ ਜਾਣਾ, ਫਿਰ ਤੁਸੀਂ ਵੀ ਜਵਾਬ ਦਿੱਤਾ। ਮੈਂ ਕਿਹਾ ਚੱਲ ਫਿਰ। ਆਪਾਂ ਪਹੁੰਚ ਗਏ ਜੀ ਸੰਗਰੂਰ। ਸੰਗਰੂਰ ਵੀ ਖੂਬ ਜਚਿਆ ਧਜਿਆ ਹੈਗਾ ਹਨਾ ਜੀ।
ਹਾਂਜੀ।
ਲਾਈਟਿੰਗ ਵਧੀਆ ਸੰਗਰੂਰ ਵੀ ਹਨਾ। ਆਪਾਂ ਤਾਂ ਫੇਰ ਆ ਜੀ ਉਹ ਭੁੱਲ ਗਏ ਲਿਆਣੇ
ਕੀ?
ਕੱਪੜੇ,
ਅੱਛਾ।
ਫੇਰ ਆ ਕਰ ਲਾਂਗੇ। ਨਾਲ ਮੇਰੇ ਯਾਦ ਸੀਗੀ ਵੀ ਆਪਾਂ ਰੱਖ ਲਾਂਗੇ ਮਗਰੀ।
ਆ ਕੇ ਮਿਲ ਜਾਂਦਾ ਤੇ ਜਲਦੀ ਆ ਗਏ ਤਾਂ ਠੀਕ ਹੈ।
ਹਾਂ
ਕੀ ਤਾਂ ਕਿਰਾਇਆ ਭਰਾਇਆ ਨਲੀਆਂ ਦਾ।
ਕਿਹੜੇ ਦਾ?
ਹਾਂ ਨਾ ਨਾ।
ਹਾਂ ਦਾ ਨਾਰਾ ਆ ਗਿਆ।
ਆਦਾ ਨਾਰਾ ਆ ਗਿਆ। ਅੱਛਾ, ਆਪਾਂ
ਗੁਰੂ ਘਰ ਮਲੇਰਕੋਟਲੇ ਪਹੁੰਚ ਗਏ ਜੀ ਹੁਣ ਤਾਂ ਆਪਾਂ ਹਨਾ।
ਹਾਂ ਦੇ ਨਾਰੇ
ਹਾਂ ਹਾਂ,
ਇਹ ਅਸੀਂ ਅੰਦਰ ਜਾ ਕੇ ਦੇਖ ਕੇ ਆਏ, ਲੰਗਰ ਛਕ ਕੇ।
ਇਹਦੇ ਵਿੱਚ ਦਾਲਾਂ ਦੀ ਸਵਾਦ ਦਾਲ ਹੁੰਦੀ ਆ।
ਮਿਨੀਮਾਈਜ਼ ਕਰ ਲਿਆ ਕਰਾਂਗੇ ਥੋੜਾ ਜਿਹਾ।
ਅਸੀਂ ਆਏ ਸੀ ਖੋਏ ਤੋਂ, ਨਾਲ ਖੋਆ ਰਹਿ ਗਿਆ, ਭੂਆ ਦਾ ਪਿੰਡ ਰਹਿ ਗਿਆ
ਅਸੀਂ ਤਾਂ ਲੰਗਰ ਵੀ ਛਕ ਕੇ ਗਏ ਆਂਗੇ ਉਰੇ। ਲੋ ਜੀ ਆਪਾਂ ਪਹੁੰਚ ਗਏ ਹੁਣ ਆਪਾਂ ਮਲੇਰਕੋਟਲੇ ਹਨਾ।
ਕਿਹੜੀ ਭੂਆ ਦਾ?
ਹਾਂ,
ਆਪਣੀ ਦਾ,
ਸੁਖਿੰਦਰ ਉਦੋਂ ਆਏ ਸੀ ਆਪਾਂ,
ਆਪਣੀ ਕਿਹੜੀ ਭੂਆ ਦਾ?
ਬਾਬੇ ਰਿਆਂ ਦੀ ਭੂਆ ਦਾ।
ਸੁਖਿੰਦਰ ਜਦੋਂ ਆਪਾਂ ਢੱਕੀ ਸਾਹਿਬ ਗਏ ਸੀ ਨਾ, ਉਦੋਂ ਕਿੰਨੇ
ਹਾਂ ਆਪਾਂ ਆਏ ਸੀ
ਅਰੇ
ਸਾਲ
ਲੰਗਰ ਛਕ ਕੇ।
ਮੈਂ ਤਾਂ ਟੱਕੀ ਟੱਕੀ ਸਾਹਿਬ ਕਰਦੀ ਰਹਿ ਗਈ, ਮੈਂ
ਲੈ ਦੱਸ।
ਮੈਂ
ਟੱਕੀ ਸਾਹਿਬ,
ਸਾਨੂੰ ਤਾਂ ਬਹੁਤ ਟਾਈਮ ਹੋ ਗਿਆ ਆ।
ਤਾਂ ਆਪ ਆਈ ਕਰੀ ਜਾਂਦਾ। ਮੈਂ ਤਾਂ ਚਾਚੇ ਜੀ ਬਾਲੇ ਦੇਰ ਦਾ ਕਰੀ ਜਾਂਦਾ ਤੁਹਾਡਾ।
ਮੈਂ ਤਾਂ ਬਹੁਤ ਵਾਰੀ ਗਈ ਆ।
ਮੈਂ ਤਾਂ ਨਾ ਜੱਗੀ।
ਲੋ ਜੀ ਆਪਾਂ ਪਹੁੰਚ ਗਏ ਗ੍ਰੀਨਵੁੱਡ ਢਾਬੇ ਤੇ, ਤੇ ਟੱਪ ਗਏ ਆਪਾਂ ਮਲੇਰਕੋਟਲਾ।
ਕੀ ਖਾਣੀ ਮੁੰਡੇ?
ਅਸੀਂ ਇਹਨਾਂ ਨੂੰ ਪਿਆਉਣੀ ਹੈਗੀ ਚਾਹ। ਮਾਸੀ ਹੋਰਾਂ ਨੂੰ ਇਹ ਚਾਹ ਨਹੀਂ ਪੀ ਕੇ ਆਏ ਹੈਗੇ, ਇਹ ਕਾਲੀ ਕਾਲੀ ਚ ਐਂ ਤਿਆਰ ਹੋ ਕੇ ਬਸ। ਇਹਨਾਂ ਨੇ ਬੂਟ ਵੀ ਹੱਥ 'ਚ ਫੜੇ ਹੋਏ ਸੀਗੇ ਜਦੋਂ ਇਹ ਗੱਡੀ 'ਚ ਬੈਠੇ ਨੇਗੇ। ਤੇ ਹੁਣ ਆਪਾਂ ਇਹਨਾਂ ਨੂੰ ਚਾਹ ਪਿਆਉਣੀ ਆ ਗੁੜ ਵਾਲੀ। ਗੁੜ ਵਾਲੀ ਚਾਹ ਪੀਓਗੇ?
ਹਾਂ, ਗੁੜ ਵਾਲੀ ਚਾਹ।
ਹਾਂ, ਚਾਹ ਪੀ ਗੁੜ ਵਾਲੀ।
ਆ ਜਾਓ ਫਿਰ ਚਾਹ ਪਿਆਉਣੀ ਹੈਗੀ ਇਹਨਾਂ ਨੂੰ, ਫਿਰ ਆਪਾਂ ਬਾਬੇ ਤੇ ਜਾ ਕੇ
ਹਾਂ, ਇੱਥੇ ਸਾਡੀ ਵੀਡੀਓ ਵੀ ਬਣਾ ਦੇ।
ਇਹਦੇ ਪਹਿਲਾਂ ਇੱਥੇ ਜੰਪ ਲਈਏ,
ਜੰਪ ਲਾਓ ਪਹਿਲਾਂ ਤਾਂ ਉਰੇ ਤੁਸੀਂ।
ਜੰਪ ਹੀ ਕਰੀਏ ਜਵਾਕਾਂ ਦਾ ਕਹਾਣਾ ਕੀ ਕਰਦੇ, ਤਾਂ ਚੜ ਕੇ ਫੋਟੋ ਕਰਾਉਂਦੀ ਆ ਤਾਂ
ਚੜ ਜਾ। ਮੈਂ ਤਾਂ ਤਹਾਂ ਚੜ ਕੇ ਫੋਟੋ ਕਰਾਉਂਗੀ।
ਜੰਪ ਤੇ ਜਾ ਤਾਂ ਤੇ।
ਬਾਬਾ ਜੀ ਦੇ ਪਾਠ ਚੱਲ ਰਿਹਾ ਹੈਗਾ। ਆਪਾਂ ਖਾਂਦੇ ਹਾਂ ਜੀ ਆਲੂ ਵਾਲੇ ਪਰੌਂਠੇ, ਕਿਉਂਕਿ 3:30 ਵਜੇ ਦੇ ਉੱਠੇ ਹੋਏ ਆ ਨਾ,
ਤਾਂ ਹੀ ਤਾਂ ਭੁੱਖ ਲੱਗੇ।
ਭੁੱਖ ਲੱਗ ਰਹੀ।
ਨਾ ਖਾਣੇ ਪਰੌਂਠੇ
ਨਾ ਬਈ
ਨੋ
ਨਹੀਂ, ਆਪਾਂ ਇੱਥੇ ਪਰੌਂਠੇ ਖਾਂਦੇ ਰਹੇ।
ਨਾ, ਆਪਾਂ ਨੀ ਖਾਂਦੇ ਹੈਗੇ ਪਰੌਂਠੇ, ਟਾਈਮ ਲੱਗੂਗਾ,
ਉੱਥੇ ਬਾਬੇ ਦੇ ਜਾਵਾਂਗੇ, ਥੋੜਾ ਟਾਈਮ ਤਾਂ ਰਹਿ ਗਿਆ।
ਨਾ ਦੇਖ ਲਓ, ਕਹਿੰਦਾ ਮਤਲਬ ਐ ਵੀ ਇਹ ਉਹ ਪਰੌਂਠੇ ਨਹੀਂ ਹੈਗੇ, ਉਹ ਤੰਦੂਰੀ ਪਰੌਂਠੇ ਹੁੰਦੇ ਨੇ।
ਟਾਈਮ ਲੱਗੂ ਨਾ, ਚਾਹ ਨਾਲ ਉਹ ਹੋ ਜੂਗਾ।
ਨਾ, ਉੱਥੇ ਹੀ ਖਾ ਲਾਂਗੇ ਆਪਾਂ, ਚਾਹ ਨਾਲ ਆਧਾਰ ਜਾ ਹੋ ਜਾਊਗਾ।
ਚਾਹ ਨਾਲ ਆਪਾਂ ਨੂੰ ਉਹ ਹੋ ਜੂਗਾ, ਹੋ ਜੂਗਾ।
ਚਾਹ ਨਾਲ ਹੀ ਬਸ ਚਾਹ ਹੀ।
ਅਸੀਂ ਤਾਂ ਚੱਲ ਚਾਹ ਵੀ, ਉਹ ਮਾਸੀ ਨੇ ਚਾਹ ਵੀ ਨੀ ਪੀਤੀ।
ਪੀ ਆਈ ਮਾਸੀ ਚਾਹ?
ਚਾਹ ਚਾਹ ਨਹੀਂ, ਚਾਹ ਪੀ ਗਈ।
ਪੀ ਕੇ ਨਹੀਂ ਆਈ।
ਪੀ ਗਈ? ਨਹੀਂ ਨਹੀਂ, ਫਿਰ ਮੈਂ ਪੀਂਦੀ ਨਹੀਂ ਹੁੰਦੀ, ਇੱਕ ਵਾਰ ਪੀਂਦੀ ਹੁੰਦੀ।
ਗਲਤੀ ਕਰੀ ਮਾਸੀ, ਚਾਚੇ ਨੇ ਤੁਹਾਨੂੰ ਐ ਕਹਿਣਾ ਸੀ ਵੀ ਥਰਮੋਸ ਚ ਪਾ ਕੇ ਚਾਹ ਦੇ ਦੇ, ਤਿੰਨ ਚਾਰ ਗਲਾਸ ਦੇ ਦੇ।
ਚਾਹ
ਜੀ ਮੈਂ ਤਾਂ ਅੱਗੇ ਲੈ ਕੇ ਆਉਂਦੀ ਹੁੰਦੀ ਆ ਥਰਮੋਸ ਚ ਚਾਹ ਪੀ ਕੇ।
ਵੀਡੀਓ ਜਦੋਂ ਬਣਾਉਣੇ ਨਾ, ਪੂਰਾ ਜੀ ਨਾਲ ਬਣਾਇਆ ਕਰੋ।
ਆਹ ਦੇਖ,
ਇਹਨੇ ਪੀਣੀ ਨਹੀਂ।
ਅੱਛਾ, ਤੁਸੀਂ ਵੀ ਨਹੀਂ, ਤੁਸੀਂ ਚਾਹ ਫਿਰ ਕੌਫੀ ਮੰਗਾ ਲਓ।
ਨਾ ਨਾ, ਠੀਕ ਹੈ, ਹੁਣ ਬਾਰੀ ਬਾਰੀ।
ਕਾਫੀ ਵਧੀਆ ਹੁੰਦੀ ਹੈ, ਚਾਹ ਤਾਂ ਪੀਣੀ ਬੰਦ ਕਰ ਦਿਓ ਸਾਰੇ ਜਣੇ ਹੁਣ।
ਮੈਂ ਚਾਹ ਲੱਗ ਗਈ ਸਗੋਂ।
ਵਧੀਆ ਕੌਫੀ ਲਿਆਓ ਤੁਸੀਂ ਤਾਂ, ਨਾਲੇ ਆਰਮੀ ਵਾਲੇ ਹੋ, ਤੁਹਾਨੂੰ ਤਾਂ ਉੱਥੋਂ ਹੀ ਲੈਣੀ ਚਾਹੀਦੀ ਹੈ ਉਹ ਚੇਂਜ।
ਮੈਂ ਤਾਂ ਕਾਫੀ ਨਹੀਂ ਪੀਂਦੀ ਹੈਗੀ। ਉਹ ਤਾਂ ਉਧਰ ਬੱਸਾਂ ਨਹੀਂ ਬੱਸਾਂ ਵਾਲੀਆਂ ਨਾ ਬੱਸਾਂ ਵਾਲੀਆਂ ਕਿਆ ਵਾਲੀਆਂ ਆਪਣੀ ਬੱਸਾਂ ਵਾਲੀਆਂ।
ਵਾਲੀਆਂ
ਜਿਹੜੀ ਉਰੇ ਮਠਿਆਈ ਆ ਨਾ, ਅਸੀਂ ਆਂਟੀ ਨਾਲ ਗੱਲਬਾਤ ਕਰੀਏ ਇਹ ਵਾਲੀ ਨਾਲ, ਕਹਿੰਦੀ ਸਾਰੀ ਸਾਡਾ ਨਾ ਜਿਹੜਾ ਬਣਦਾ ਖਾਣਾ ਪਕਾਣਾ ਸਾਰਾ ਦੇਸੀ ਘਿਓ ਚ ਬਣਦਾ ਗਾ। ਅਸਲ ਤਾਂ ਸਾਡਾ ਕੁਛ ਰਹਿੰਦਾ ਨਹੀਂ ਹੈਗਾ, ਜੇ ਬਾਈ ਚਾਂਸ ਸਾਡਾ ਕੁਛ ਬਚ ਜੇ ਕਹਿੰਦੀ ਤਾਂ ਫਿਰ ਅਸੀਂ ਜਿਹੜੇ ਆਪਣੇ ਵਰਕਰ ਲੱਗੇ ਹੋਏ ਨੇਗੇ। ਹਾਂ ਲੈ ਲਓ ਜੀ। ਹਾਂ ਲੋ ਜੀ, ਹੁਣ ਆਪਾਂ ਜਾ ਰਹੇ ਹਾਂਗੇ ਵਾਪਸ, ਚੱਲਦੇ ਆਂਗੇ ਆਪਾਂ, ਆਪਣਾ ਕਰ ਦਿਆਂਗੇ ਸਫ਼ਰ ਤਿਆਰ। ਲੋ
ਭਾਬੀ ਇੰਨਾ ਜ਼ੋਰ ਲਾਈ ਜਾਂਦੇ, ਦੇਖੀ ਆ ਦੇਖ, ਉਰੇ ਐਂ ਕਰ, ਇਹਨੂੰ ਐਂ ਰੱਖ, ਐਂ ਐਂ, ਆ ਦੇਖ, ਆ ਦੇਖ, ਆ ਇਹਨੂੰ ਤਾਂ ਪੁੱਛ ਜ਼ਿਆਦਾ ਕਰਨਾ ਨਹੀਂ ਨਾ, ਊਂ ਇਹ ਤੇ ਹੱਥ ਲਾ ਕੇ ਇਹਨੂੰ ਖਿੱਚਣਾ ਜ਼ੋਰ ਨਾਲ, ਖਿੱਚ ਖਿੱਚ,
ਓਏ ਪੁਸ਼ ਕਰਦੇ ਆ ਦੇ, ਪੁਸ਼ ਕਰਦੇ ਆ, ਦੇਖੀ ਬੋ। ਹਾਂ ਫਿਰ ਆ ਦੇ, ਇਹ ਆ ਦੇ, ਆ ਦੇ, ਐਂ ਕਰਾਂ।
ਹਾਂ ਹਾਂ, ਜ਼ੋਰ ਨਾਲ ਖਿੱਚ ਖਿੱਚ ਖਿੱਚ।
ਲੈ ਮੈਥੋਂ ਨੀ ਖਿੱਚੀ ਜਾਂਦੀ ਬਈ।
ਭਾਬੀ
ਨਾ ਸੋਹਣ ਲੱਗੇ ਪਹਿਲਾਂ ਤੇਰੇ ਵੀਰ ਤੋਂ ਮਸਾਂ ਖੁੱਲੀ ਆ ਉਹ। ਮੈਂ ਨਾਲ ਜੇ ਲੱਗ ਜਾਣੀ ਹੁੰਦੀ ਇੱਧਰ ਫਿਰ ਟਾਕੀ ਦੇ।
ਜਾ ਆਇਆ, ਹੁਣ ਤਾਂ ਉਹਦੇ ਖੜਿਆ ਜਾਇਆ ਜਾ ਕੇ
ਲੈ ਜਾਇਓ,
ਜਾਇਆ ਮੈਂ ਤਾਂ ਨਹੀਂ ਜਾਣਾ।
ਹੋਰ ਤਾਂ ਛੱਡ ਦੇ ਫਿਰ।
ਉਹ ਜਾਇਓ 5 ਮਿੰਟਾਂ ਚ।
ਜਾਇਆ, ਭੱਜ ਕੇ ਜਾਇਆ ਤੂੰ, ਜ਼ਰੂਰੀ ਔਖਾ ਹੋਣਾ ਕੋਈ ਲੋਫੜ ਸੋਫੜ ਲੱਗ।
ਹਾਂ ਪੁੱਤ ਖਾਣੀ ਆ ਜਾ ਹੋਰ।
ਚਲ ਤਾਂ ਬੰਦ ਕਰ ਦੋ।
ਬੰਦਾ ਕਹਿਣਾ ਪੈਣਾ ਜਵਾਕ
ਹਾਂ, ਜਵਾਕ ਜੀ।
ਲੋ ਜੀ, ਲੁਧਿਆਣੇ ਆਪਾਂ ਪਹੁੰਚ ਗਏ ਗਿੱਲ।
ਉਧਰੋਂ ਭੈਣੇ ਟੈਂਪੂ ਆ ਗਿਆ। ਅਸੀਂ ਤਾਂ ਟੈਂਪੂ ਦੇ ਮੂਹਰੇ ਆ ਗਏ।
ਲੁਧਿਆਣਾ ਹੈਗਾ ਗਾ 6 ਕਿਲੋਮੀਟਰ ਤੇ ਹੁਣ ਆਪਾਂ ਇੱਥੋਂ ਕਿੱਥੋਂ ਜੇ ਜਾਣਾਗਾ ਜੀ ਹਨਾ,
ਭਾਈ ਸਾਨੂੰ ਕਹਿੰਦਾ ਸਹੁਰੀਏ ਕਹਿੰਦਾ ਫਾਈਬਰ ਨਾ ਕੱਢੀ ਕਿਤੇ ਸਾਡੇ ਜਵਾਕਾਂ ਨੂੰ ਲੈ ਕੇ ਥੱਲੇ ਮਰ ਜੀ। ਉਹਨੇ ਤਾਂ ਇਹ ਕਹਿਤਾ ਭਾਈ ਨੇ ਸਾਨੂੰ, ਮੰਮੀ ਤਾਂ ਸਾਡੀ ਜੋ ਲੱਗੀ ਹੱਸਣ।
ਬਾਈਪਾਸ ਉੱਥੋਂ ਫਲੋਰ ਨੂੰ ਹਨਾ,
ਹਾਂ,
ਅੰਦਰ ਨਾ ਵੜਿਓ।
ਉਹ ਤਾਂ ਐਂ ਤਾਂ ਸੋਚੇ ਨਾ ਵੀ ਜੇ ਇਹ ਭਲਾ ਉੱਡ ਜਾਂਦੇ ਨੇਰੀ ਚ ਜਾਂ ਥੱਲੇ ਆ ਜਾਂਦੇ।
ਐ ਤਾਂ ਹੈਗੀਆਂ ਫੋਟੋਆਂ ਤਾਂ ਉਹਨਾਂ ਨੇ ਦੂਜੀ ਵੀ ਪਾਈਆਂ ਹੋਈਆਂ ਨੇ। ਉਹ ਇਹ ਤਾਂ ਵੀਡੀਓ ਵਾਲੀਆਂ ਵਾਂਗਰੋਂ ਪਾਈ ਗਏ ਨੇ ਫੋਟੋਆਂ। ਉਹ ਹੁਣ ਉਹ ਪਤਾ ਨੀ ਮੈਂ ਡਿਲੀਟ ਕਰਦੇ, ਮੈਂ ਕਿਹਾ ਮੈਨੂੰ ਭੇਜੀ ਹੋ ਜਾਂਦੇ ਨੇ, ਮੈਂ ਕਿਹਾ ਮੈਂ ਤਾਂ ਡਿਲੀਟ ਕਰ।
ਇਹ ਕਿਹੜਾ ਗੁਰੂ ਘਰ ਆ ਜੀ? ਗੁਰੂ ਘਰ ਦਾ ਆਪਾਂ ਨੂੰ ਪਤਾ ਨਹੀਂ ਹੈਗਾ, ਰੋਡ ਤੇ ਸੀ ਜੀ ਆਪਾਂ, ਰਸਤਾ ਪੈ ਗਿਆ ਫਲੋਰ ਵਾਲਾ ਜੀ।
ਨਾਮ ਤਾਂ ਨਹੀਂ
ਨਾ ਹਜੇ ਨਹੀਂ।
ਹਾਂ, ਹੋਰ ਕਿਹਾ ਜੀ, ਲੁਧਿਆਣੇ 'ਚ ਹੀ ਫਿਰਦੇ ਆਪਾਂ।
ਹਾਂ, ਬਸ ਇਹ ਜਿਹੜਾ ਬਾਈਪਾਸ ਲਾ ਲਓ ਬਸ।
ਅੱਛਾ,
ਉਹ ਬਾਦੇ ਪੁਲ ਜੇ ਦੇ ਥੱਲੋਂ ਜਾਂਦੀ ਮੁੜਾਂਗੇ
ਫਿਰੋਜ਼ਪੁਰ
ਆਹ ਦੇਖੋ ਉੱਪਰ
ਹਨਾ ਵੀਰ ਜੀ?
ਰੋਡ,
ਉੱਪਰ ਉੱਪਰ
ਮੈਂ ਕਿਹਾ ਕੱਲਾ ਆਪਾਂ ਇਹ ਨੀ ਦੇਖਿਆ ਹੈਗਾ ਵੀ ਮੈਨੂੰ
ਘੰਟਾ ਘਰ ਜਲੰਧਰ।
ਜਲੰਧਰ ਬਾਈਪਾਸ ਕਹਿ ਲਓ ਉਹਨੂੰ।
ਬਾਹਰ ਬਾਹਰ ਜਾਣ ਦੀ ਕੁੜੀ ਦੀ ਵੀ ਉਹ
ਅੱਛਾ,
ਉਹ ਜਿਹੜੇ ਹੈ ਵੀਰ ਜੀ,
ਹੈਗਾ ਹਨਾ, ਉਹ ਕੱਟਦੇ ਆ
ਹਾਂਜੀ,
ਲੁਧਿਆਣਾ ਟੱਪ ਕੇ ਜਿਹੜੇ ਪੁਲ ਜੇ ਦੇ ਕੋਲੋਂ ਜੇ ਮੁੜਦੇ ਹੁੰਨੇ ਆਗੇ ਥੱਲੇ ਜੇ ਨੂੰ।
ਮੈਂ ਫੋਟੋਆਂ ਜਿਹੜੀਆਂ ਹੋਰ ਸੀ, ਮੈਂ ਡਿਲੀਟ ਕਰਦੇ। ਮੈਂ ਕਿਹਾ ਆਪਾਂ ਕਾਹਨੂੰ ਰੱਖਣੀਆਂ ਨੇ ਉਹ ਗੱਲ।
ਹਾਂ ਹਾਂ ਹਾਂ, ਉਧਰ ਹੀ ਜਾ ਰਹੇ ਆਪਾਂ।
ਸਿੱਧਾ ਜਾਣਾ ਕਿ ਇੱਧਰ ਮੁੜਨਾ?
ਨਾ, ਸਿੱਧਾ ਜਾਵਾਂਗੇ,
ਬਈ ਇਹ ਆਪਾਂ ਨੂੰ ਤਾਂ ਪਤਾ ਨਹੀਂ ਹੈਗਾ ਇੱਧਰ ਕੀ ਕੁਛ ਜੀ ਹੈਗਾ।
ਸਿੱਧਾ ਜਾਵਾਂਗੇ, ਸਿੱਧਾ।
ਆ ਦੇਖੋ, ਤੇ ਇੱਕ ਆ ਪੁਲ ਜਿਹਾ ਚੜ ਕੇ ਇੱਕ ਇੱਧਰ ਵੀ ਮੁੜ ਰਿਹਾ ਰਸਤਾ, ਦੇਖ ਲਿਓ ਹੁਣ।
ਉਹਦਾ ਬੱਸ ਸਟੈਂਡ ਹੈ ਗਿੱਲ, ਉੱਧਰ ਜਾ ਰਹੀ ਹੈ ਘੰਟਾ ਘਰ।
ਅੱਛਾ ਭਾਈ, ਇੱਕ ਸਾਈਡ ਕਰ ਲਾਂਗਾ, ਵਿਚਾਲੇ ਵਿਚਾਲੇ ਰੋਕ ਰੋਈ ਜਾ ਰਿਹਾਗਾ, ਅੱਗੇ ਕਿੱਥੋਂ ਟਪਾਵੇਂਗਾ ਭਾਈ ਤੂੰ? ਲਾਰਮ ਮਾਰੀ ਜਾਂਦਾ ਸਾਨੂੰ, ਸਾਡੀ ਗੱਡੀ ਵੀ ਤਾਂ ਤੇਰੇ ਮੂਹਰੇ ਹੈਗੀ। ਆਪਾਂ ਵੀ ਕੱਢ ਲਓ, ਦੇ ਹੀ ਦਿੱਤਾ ਰਸਤਾ। ਦਰਅਸਲ ਤੂੰ ਵਿਚਾਲੇ ਲਈ ਜਾ ਰਿਹਾ, ਤੂੰ ਇੱਕ ਸਾਈਡ ਕਰ ਲੈ ਵੀ ਮਗਰ ਗੱਡੀਆਂ ਵੀ ਆ ਰਹੀਆਂ ਨੇਗੀਆਂ। ਕੋਈ ਕੋਈ ਤਾਂ ਡਰਾਈਵਰ ਨਾ ਬਸ
ਡਿਲੀਟ ਕਰਦੀਆਂ ਫੋਟੋਆਂ ਜਿਹੜੀਆਂ ਉਹਨਾਂ ਨੂੰ ਭੇਜਦੀ। ਜਮੀ ਛੋਟੀ ਜੀ ਲੱਗਦੀ ਆ, ਆਸ਼ੁਕ ਜਿੰਨਾ ਕੱਦ ਲੱਗਦਾ ਇਹਦਾ ਕੁੜੀ ਦਾ। ਉਹ ਵੀ ਨੀ ਸੋਹਣੀ ਨੀ ਹੈਗੀ ਕੁੜੀ।
ਆਏ ਲੱਗਦਾ ਹੈਗਾ ਜਿਵੇਂ ਇੱਧਰ ਜਿਵੇਂ ਨਾ ਆਹ ਹੋ ਰਿਹਾ ਹੈਗਾ
ਨੱਕ ਨਕਸ਼ਾ ਵੀ ਬੱਚੇ ਦਾ ਸੋਹਣਾ ਹੋਣਾ ਚਾਹੀਦਾ ਮਾੜਾ ਮੋਟਾ ਤਾਂ।
ਜੀ। ਜਿਹੜੇ ਆ ਇਹ ਹੋਟਲ ਨੇਗੇ ਹਨਾ,
ਰੰਗ ਬਥੇਰਾ ਸਾਫ ਆ, ਚਿੱਟੀ ਚਿੱਟੀ ਹੈਗੀ।
ਪੁਲ ਦੇ ਨੀਚੇ ਆ ਰਹੇ ਨੇਗੇ। ਇੱਧਰ ਵੀ ਕੁਛ
ਪਰ ਸਾਡੇ ਤਾਂ ਕਿਸੇ ਦੇ ਪਸੰਦ ਦੀ ਨਹੀਂ ਸੀ। ਮੈਨੂੰ ਕਹਿੰਦਾ ਜਦੋਂ ਤੇਰੀ ਨਹੀਂ ਪਸੰਦ ਹੈਗੀ।
ਬਣ ਰਿਹਾ ਹੈਗਾ ਤੇ ਅੱਗੇ ਆ ਗਿਆ ਜੀ ਮੰਦਰ।
ਜੱਗੀ ਦੇ ਪਸੰਦ ਸੀ, ਆਪਾਂ ਨੂੰ ਝੂਠ। ਜੱਗੀ ਕਹਿੰਦਾ ਵੀ ਚੱਲ ਆਇਆਗਾ ਬਾਹਰ, ਮੈਂ ਕਿਹਾ ਨਾ ਬਈ ਚੱਲਦਾ ਨਹੀਂ, ਮਨ ਨਹੀਂ ਪਤਾ। ਆ ਦੇਖ ਲੈ ਤੇਰੇ ਦੋਸਤ ਦੇ ਨਾਲ ਕੀ ਬਣ ਰਿਹਾ, ਨਾਲ ਵੀ।
ਲਓ ਜੀ, ਆਪਾਂ ਚੱਲੇ ਆ ਜੀ ਟੋਲ ਗੇਟ, ਲਾਡੋਵਾਲ ਟੋਲ ਗੇਟ ਹੈ ਜੀ ਇਹ।
ਲੋ
ਤੇ ਸੁਣਿਆ ਨਿਊਜ਼ ਚੱਲ ਰਹੀ ਹੈ ਵੀ ਇਹ ਟੋਲ ਗੇਟ ਆ ਜਿਹੜਾ ਫ੍ਰੀ ਹੈ। ਅੱਜ ਬਾਬਾ ਸੈਨ ਭਗਤ ਜੀ ਦਾ ਜਨਮ ਦਿਨ, ਜਨਮ ਜਯੰਤੀ ਹੈ, ਤਾਂ ਦੇਖਦੇ ਹਾਂ ਵਾਕਈ ਇਹ ਗੱਲ ਸਹੀ ਹੈ।
ਹੁਣ
ਸਹੀ ਆ।
ਤੇ ਵੈਸੇ ਤਾਂ ਲਾਈਨ ਵੱਡੀ ਲੱਗ ਰਹੀ ਹੈ, ਪਰ ਆਪਾਂ ਇੱਧਰ ਦੀ ਚੱਲਦੇ ਹਾਂ। ਇਹ
ਇਹ ਸਾਰੇ ਬਾਬੇ ਵਾਲੇ ਨੀ ਲੱਗਦਾ ਮੈਨੂੰ।
ਬਿਲਕੁਲ ਆਲੂ ਮਟਰ।
ਜਿਹੜੀ VIP ਹੈ ਵੀਰ ਜੀ, ਉਹ ਫ੍ਰੀ
ਪਤਾ ਨਹੀਂ
ਜਾ ਉਧਰ ਗਈ
ਹੈ। VIP ਵਿੱਚ ਦੀ ਕੱਢ ਲਓ। ਉਹਨਾਂ ਨੇ ਸਪੈਸ਼ਲ ਉਹ ਕਰਿਆ, ਜਿਹੜਾ VIP ਹੈ ਨਾ, ਉੱਥੋਂ ਦੀ ਫ੍ਰੀ ਕਰੀ ਹੋਈ ਹੈ।
ਕਿਤਨਾ ਵੀਆਈਪੀ ਕਿਹੜੀ ਸਾਈਡ ਆ, ਹੁਣ ਆਪਾਂ ਨੂੰ ਪਤਾ ਹੀ ਨਹੀਂਗਾ।
ਹਾਂ, ਜਿਹੜੀ VIP line ਆ ਨਾ, ਉਹਦੇ ਕਹਿੰਦੇ ਬਾਬੇ ਦੇ ਲਈ ਫ੍ਰੀ ਕੀਤੀ ਹੋਈ ਹੈ।
ਹੁਣ
ਸੁਣਾ ਵੀ
VIP ਉਹ ਲੰਘ ਗਈ ਜਿੱਧਰ ਆਪਾਂ ਪਰਲੀ ਸਾਈਡ ਨਿਕਲਣਾ ਸੀਗਾ।
ਕੀ ਪਤਾ।
ਉਧਰਲੀ ਸਾਈਡ ਤਾਂ ਹੀ ਉਹ ਗੱਡੀਆਂ ਨੇ ਵੀ ਜ਼ਿਆਦਾ।
ਹਾਂ, ਉਹ ਜਿਹੜੀ VIP line ਹੈ, ਉਹਨਾਂ ਨੇ ਲਿਖ ਲਿਖ ਕੇ ਪਾਇਆ
ਹਾਂ, ਦੇਖਦੇ ਹਾਂ, ਕੱਟ ਕਰੋ। ਛੋਟੇ ਵੀ ਸੈਨ ਭਾਗ ਜੀ ਦਾ ਫ੍ਰੀ ਨਹੀਂ ਹੈਗਾ? ਸੈਨ ਭਾਗ ਜੀ ਨੂੰ ਜਿਹੜੇ ਬਾਬੇ ਜਾਂਦੇ ਨੇ, ਇੱਥੇ ਕਿਸੇ ਲਾਈਨ ਤੇ ਨਹੀਂ ਫ੍ਰੀ? ਲੈ ਫਿਰ ਕਰਦੇ ਜਲਦੀ ਕੱਢ ਦੇ। ਲਓ ਜੀ, ਮੈਨੂੰ ਨਹੀਂ ਪਤਾ ਹੁਣ ਕਿਹੜੀ ਲਾਈਨ ਫ੍ਰੀ ਹੈ ਤੇ ਕਿਹੜੀ ਵੀਆਈਪੀ ਆ, ਪਰ ਫ੍ਰੀ ਨਹੀਂ ਹੈਗਾ ਜੀ।
ਕਿਹੜੀ ਵੀਆਈਪੀ ਆ?
ਕੋਈ ਖਬਰ ਲਾਤੀ ਕਿਸੇ ਨੇ।
ਸਾਰਾ ਝੂਠੀ ਖਬਰ ਲਾਤੀ।
ਤੇ ਉਹਨਾਂ ਨੇ ਫੋਨ ਨੰਬਰ ਵੀ ਦਿੱਤਾ ਹੋਇਆ, ਫੋਨ ਮਾਰਾਂਗੇ ਉਹਨਾਂ ਨੂੰ।
ਹਾਂ, ਫੋਨ ਮਾਰੋ, ਕਹਿ ਵੀ ਏਦਾਂ ਕਰਕੇ ਦੱਸੋ ਭਾਈ ਕਿੱਥੇ ਫ੍ਰੀ ਹੈ ਟੋਲ। ਗੱਲ ਤਾਂ ਇਹ ਹੈ ਵੀ ਟੋਲ ਤਾਂ ਸਾਡਾ ਕੱਟਿਆ ਗਿਆ ਜੀ ਹੁਣ।
ਤਾਂ ਹੁਣ ਅੱਜ ਆਏ ਆ ਨਾ, ਨਜ਼ਾਰੇ ਨਾਲ ਆ ਜਾਂਦੇ
ਆਪਾਂ ਤਾਂ ਲੈ ਕੇ ਪਰਸ਼ਾ ਉਹ ਲੈ ਉਹ ਬੰਗਾਂ ਵਾਲੇ ਕਹਿੰਦੇ ਤੁਹਾਡੇ ਨਾਲ ਜਾਵਾਂਗੇ, ਫਿਰ ਮੈਂ ਕਿਹਾ ਅਸੀਂ ਜਾ ਕੇ ਪਾਣੀ ਪੂਣੀ ਬਾਹਰ ਆ ਕੇ ਸਾਡੇ ਨਾਲ।
ਆਪਣੇ ਨਾਲ।
ਹੋਰ ਉਹੀ ਤਾਂ ਗੱਲ ਆ।
ਉਹ ਤਾਂ ਕਹਿੰਦੇ ਕੌਣ ਕੌਣ ਹੋ ਤੁਸੀਂ, ਮੈਂ ਕਿਹਾ ਅਸੀਂ ਤਾਂ ਬੁੱਕ ਐ।
ਹਾਂ, ਜਿਵੇਂ
ਅਸੀਂ ਤਾਂ ਹੁਣ
ਉਹਨਾਂ ਨੂੰ ਆਏ ਸੀ ਵੀ ਅਸੀਂ ਵਗ ਜਾਂਗੇ ਨਾਲ।
ਆਏ ਆ ਉਵੇਂ ਵਗ ਜਾਓ। ਹਾਂ, ਬਾਹਲਾ ਕਰਦਾ ਤੁਹਾਡੇ ਬੈਗ ਫੜ ਲਿਆਵਾਂਗੇ ਅਸੀਂ,
ਅਸੀਂ ਤਾਂ ਭਾਈ ਹਾਂ ਬੈਗ ਧਰ ਲਾਂਗੇ ਜੀ।
ਬੈਗ ਧਰ ਲਾਂਗੇ, ਤੁਸੀਂ ਜਿੱਥੇ ਮਰਜ਼ੀ ਕਰੀਓ।
ਇੱਥੇ ਤਾਂ ਬਾਬਾ
ਗੇਟ ਗੂਟ ਚੰਗੀ ਤਰ੍ਹਾਂ ਦਿਖਾਓ ਐਨ।
ਆਦੇ ਬਾਬਾ ਸ਼ਾਹ ਭਗਤ
ਹਾਂ,
ਤੇ
ਲੋ ਜੀ, ਆਪਾਂ ਪਹੁੰਚ ਗਏ ਆਪਣੇ ਬਾਬਾ ਸੈਣ ਭਗਤ ਜੀ ਤੇ।
ਆ ਦੇਖ ਕਿੰਨੇ ਲੋਕ ਨੇ, ਸਾਰੇ ਭੋਗ ਤੋਂ ਪਹਿਲਾਂ ਹੀ ਚੱਲ ਰਹੇ ਨੇ ਮਾਂ ਦੇ ਪੁੱਤ, ਹਜੇ ਭੋਗ ਨਹੀਂ ਪਿਆ ਦੇਖ।
ਆ ਗਏ ਨਾ ਬੈਗ, ਆ ਚੱਕ ਲੈ, ਆ ਚੱਕ ਲੈ ਬੈਗ, ਆ ਤੁਰ ਪਏ, ਦੇਖ ਬੈਗ ਚੱਕ ਲੈ, ਤੁਰ ਪਏ।
ਬਹੁਤਾ ਦੇਖੋ ਜੀ, ਹਜੇ ਸਵੇਰੇ ਵੀ ਆ ਰਹੇ ਨੇ।
ਹਾਂ, ਆ ਵੀ ਰਹੇ ਨੇ।
ਇਹ ਨੇੜੇ ਤੇੜੇ ਵਾਲੇ ਆ ਰਹੇ ਨੇ ਨਾ।
ਹਾਂ,
ਲੈ ਆ ਪਾਤੇ ਨਾ ਚੱਲੇ ਸਾਰੀ ਦੁਨੀਆ ਨੇ, ਆ ਪਾਤੇ ਚੱਲੇ।
ਔਰ
ਸਵੇਰੇ ਸਵੇਰੇ ਜਲਦੀ ਚੱਲ ਪੈਂਦੇ।
ਬੱਸ ਵੀ ਆਉਣ ਲੱਗ ਰਹੇ ਨੇ।
ਹਾਂ, ਜਾਣ ਵੀ ਲੱਗ ਰਹੇ ਨੇ, ਆਉਣ ਵੀ ਲੱਗ ਰਹੇ ਨੇ।
ਹਾਂ ਬਸ,
ਫਰੀ ਸੇਵਾ, ਫਰੀ ਸੇਵਾ ਦੇਖੋ ਰਿਕਸ਼ੇ ਵਾਲਿਆਂ ਦੀ ਵੀ।
ਹਾਂ ਹਾਂ, ਫਰੀ ਸੇਵਾ ਆ ਦੇ, ਫਰੀ ਸੇਵਾ।
ਆਹ ਦੇਖੋ, ਫਰੀ ਸੇਵਾ ਲਈ ਫਰੀ ਸੇਵਾ। ਉਹ ਦਿਸ ਰਿਹਾ ਜੀ ਆਪਣੇ
ਗੰਨਾ ਦੇ
ਗੰਨਿਆਂ ਦੀਆਂ ਫੋਟੋਆਂ
ਇੱਧਰ ਕਮਾਦ ਗੰਨਾ।
ਨਾ ਇੱਧਰ ਨਾ ਲੱਗ ਰਹੀ ਹੈ ਜੀਰੀ ਹੈ ਨਾ।
ਆਪਣੇ ਹੁੰਦਾ ਕਿਸੇ ਪਿੰਡ ਦੇ ਕਿਨਾਰੇ।
ਸਹੀ ਤਾਂ ਹੈਗਾ ਜੀ।
ਕਿੱਥੇ ਤੂੰ ਗੱਡੀ ਤਾਂ ਦਿਖਾਈ ਜਾਂਦੇ ਹੋ।
ਪਰ ਗੱਡੀਆਂ ਥੋੜ੍ਹੀ ਤਾਂ ਦੀਦੀ ਆ ਵਿੱਚ। ਆ ਕਿਹੜਾ ਗੁਰੂ ਘਰ ਆ ਗਿਆ ਇੱਧਰ?
ਇਹ ਉਹ ਪਿੰਡ ਦਾ ਗੁਰੂ ਘਰ ਹੈ,
ਪਿੰਡ ਦਾ ਹੋਊਗਾ।
ਗੱਲ ਸੋਚਣ ਵਾਲੀ ਹੈ, ਇੱਕ ਤਾਂ ਸਾਹਮਣੇ ਇੱਕ ਇੱਧਰ ਹੈ।
ਪ੍ਰਤਾਪਪੁਰ
ਹਾਂ,
ਇੱਧਰ ਵੀ ਗੁਰੂ ਘਰ ਆ ਜੀ ਇੱਕ।
ਇੱਧਰ ਵੀ ਹੈ।
ਨਹੀਂ, ਇਹ ਉੱਥੇ ਸੇਵਾ ਲਈ ਬਣੇ ਹੋਏ ਨੇ ਜੀ ਇਹ।
ਬਾਬਾ ਜੀ ਦੇ ਬਣੇ ਹੋਏ ਨੇ ਟਿੱਕਾ।
ਹਾਂ, ਤੇ ਆ ਗਈ ਉਹ ਗੱਡੀ ਦੀ ਲਾਈਨ ਤਾਂ।
ਆ ਹੈ ਉਹ ਤਾਂ, ਉਹ ਨਹੀਂ ਹੈਗੀ, ਉਹ ਫਲੋਰ ਵਾਲੀ ਹੈ, ਆ ਆਪਣੇ
ਉਹ ਵੀ ਤਾਂ ਪਿੱਛੇ ਵੀ ਤੇ ਗੱਡੀ ਲੈਣਾ।
ਹਾਂ,
ਪ੍ਰਤਾਪਪੁਰੇ ਵਾਲੀ।
ਇਹ ਇੱਥੇ ਆ ਕੇ ਅੱਗੇ ਜਾਂਦੀ ਵੀ ਗੱਡੀ ਇੱਥੇ ਸਟੇਸ਼ਨ ਤੇ ਉਰੀ ਰੁਕਦੀ ਆ।
ਹਾਂ, ਫਿਰ ਉਰੇ
ਹੁਣ ਨਾ ਤੁਸੀਂ ਐਂ ਕਰੋ, ਇਹਦੇ ਇਹ ਚ ਪਾ ਲਓ।
ਕੇਸਰ ਵਾਲਾ ਦੁੱਧ ਦਿੰਦੇ ਨੇ, ਲਿਆ ਉਰੇ।
ਆਹ ਸ਼ੀਸ਼ਾ ਮੈਂ ਥੱਲੇ ਕਰਦਾ, ਬਾਂਹ ਕੱਢ ਕੇ ਉੱਪਰ ਰੱਖੋ, ਚੱਕ ਕੇ
ਆ ਜਿਹੜੇ ਕੇਸਰ ਵਾਲਾ ਦੁੱਧ ਕਰਾ ਲਿਆ ਲਿਆ ਉਰੇ।
ਚੱਕ ਲੋਗੇ, ਕਰ ਲੋਗੇ? ਹੈਂ, ਐਂ ਫੜ ਕੇ ਉੱਪਰ ਐਂ। ਜਦੋਂ ਨਾ ਟਾਈਮ ਲੰਘ ਜਾਂਦੀ ਉਦੋਂ ਐਂ ਚੱਕਦੀ ਹਾਂ ਹਥਿਆਰ ਵੀ, ਬਸ ਮੈਂ ਕੈਚ ਕਰ ਲਾਂ। ਇਹ ਚੀਜ਼ਾਂ ਤਿਆਰ ਹੀ ਪਹਿਲਾਂ ਹੀ ਹੋਣੀ ਚਾਹੀਦੀ ਤੁਹਾਡੀ ਐਨ ਵਧੀਆ। ਹੁਣ ਕੱਟ ਦੋ ਬਸ ਐਂ।
ਵੀਡੀਓ ਬਣਾਉਣ ਤੱਕ।
ਹੋਰ ਯਾਰ ਜਿਹੜੇ ਪਲ ਸੋਹਣੇ ਨੇ। ਯਾਰ ਮੈਂ ਇੱਧਰ ਲੰਘ ਰਿਹਾ ਲੰਗਰ। ਹੁਣ ਆਪਾਂ ਇੱਧਰ ਲੈ ਜਾਵਾਂ ਕਿ ਉੱਧਰ?
ਇੱਧਰ ਹੀ ਲੈ ਜਾ, ਇੱਧਰ ਤਾਂ ਅੱਗੇ ਭੀੜ ਖੜੀ ਆ।
ਜਾਂ ਗੱਡੀਆਂ ਵੀ ਤੇ।
ਤੂੰ ਹੋਰ ਨਾ ਡਰਾਈਵਰ ਲਾ ਜੀ, ਇਹਦੇ ਪਿੱਛੇ ਲਵਾ ਦੇ। ਅਸੀਂ ਕਦੇ ਕਦੇ ਚਲਾਉਣੀ ਆ ਗੱਡੀ।
ਸੰਗਤ ਆ ਰਹੀ ਹੈਗੀ ਸਵੇਰੇ ਸਵੇਰੇ।
ਮੈंने ਪਿੱਛੇ ਵਾਲੀ ਸੀਟ ਕਰ ਰੱਖੀ ਉਧਰ ਸੁਖਵਿੰਦਰ ਨੇ ਬੇਟੀ ਆਈ ਹੈ।
ਹੈਂ,
ਉਹ ਕਾਈ ਕੇ ਆਈ ਹੈ।
ਪੈ ਕੇ ਨਹੀਂ ਆਈ।
ਉੱਤਰ ਜੂਗੀ ਇੱਥੇ ਥੱਲੇ।
ਹਾਂ, ਉਤਰ ਜੋ ਗੱਡੀ ਤਾਂ।
ਹਾਂ।
ਲੋ ਜੀ, ਆਪਾਂ ਗੱਡੀ ਲਾ ਰਹੇ ਹਾਂਗੇ ਇੱਥੇ ਪਾਰਕਿੰਗ 'ਚ।
ਸੱਚ ਉਹ ਤਾਂ ਲਿਆਉਣਾ।
ਆਪਾਂ ਨੂੰ ਮਿਲ ਰਹੇ ਨੇਗੇ ਮਾਸੀ ਦੇ ਰਿਸ਼ਤੇਦਾਰ। ਕੀ
ਆਈ ਹੁਣ।
ਮਾਸੀ ਜੀ, ਆਹ ਪਲੀਜ਼ ਮੇਰਾ ਇੰਨਾ ਕੰਮ ਕਰੋ, ਆਹ ਆਪਣੇ ਚਾਰਜ ਪਾਓ ਆਪਣੇ ਟਿਕਾਣੇ ਤੇ। ਲਓ ਜੀ, ਆਪਾਂ ਲਾਇਆ ਇਹ ਗੱਡੀ ਉਹ ਜਗ੍ਹਾ ਤੇ। ਇੱਥੇ ਖੜੀ ਗੱਡੀ, ਆਹ ਖੜੀ ਆ ਆਪਣੀ।
ਪਾਰਕਿੰਗ ਦਾ ਵੈਸੇ ਇੱਥੇ ਹੈਗਾ ਸੀ ਪਹਿਲਾਂ, ਇੱਥੋਂ ਐ ਤੁਰ ਕੇ ਜਾਇਆ ਕਰਦੇ ਸੀ ਉਹ ਡੇਰੇ ਤੱਕ, ਗੁਰਦੁਆਰਾ ਸਾਹਿਬ ਤੱਕ, ਪਰ ਉਹਨੇ ਪਾਣੀ ਲਾਤਾ ਹੁਣ।
ਵੀ ਗੱਡੀਆਂ ਨਾ ਖੜਾ, ਵੀ ਗੱਡੀਆਂ ਨਾ ਖੜਾਣ।
ਪਾਣੀ ਸ਼ਾਇਦ ਕਿਉਂ ਲਾਇਆ, ਸ਼ਾਇਦ ਗੱਡੀਆਂ ਨਾ ਖੜਾਉਣਾ।
ਚਲੋ ਇੱਥੇ ਕਿਹੜਾ ਕੋਈ ਮੋਟਰ ਮੋਟਰ ਚੱਲਦੀ ਹੋਣੀ ਤਾਂ ਛੱਡਦਾ।
ਹਾਂ, ਉਹੀ ਤਾਂ ਗੱਲ ਆ ਵੀ ਛੱਡਣਾ ਨਹੀਂ ਚਾਹੀਦਾ ਸੀ, ਐ ਛੱਡਣਾ ਨਹੀਂ ਚਾਹੀਦਾ ਸੀ।